ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਵੀਰੋ, ਕਣਕ ਆ ਜਿਹੜੀ ਉਹ ਗੋਭ ਦੇ ਹਾਲਾਤਾਂ ਦੇ ਵਿੱਚ ਹੈ, ਵਿੱਚ ਜਿਹੜਾ ਹੈਗਾ ਸਿੱਟਾ ਬਣ ਰਿਹਾ। ਜ਼ਿਆਦਾਤਰ ਕਣਕਾਂ ਨੇ ਜਿਹੜੀਆਂ ਖਾਸ ਤੌਰ ਤੇ ਅੱਧ ਨਵੰਬਰ ਤੱਕ ਜਿਹੜੀਆਂ ਬੀਜੀਆਂ, ਉਹ ਗੋਭ ਦੀ ਕੰਡੀਸ਼ਨ ਦੇ ਵਿੱਚ ਪਹੁੰਚ ਚੁੱਕੀਆਂ। ਤੇ ਇਸ ਟਾਈਮ ਦੋ ਤਿੰਨ ਗੱਲਾਂ ਦਾ ਖਾਸ ਖਿਆਲ ਰੱਖਣਾ ਕਿ ਇੱਕ ਤਾਂ ਨਦੀਨ ਨਾਸ਼ਕ ਬਿਲਕੁਲ ਬੰਦ, ਨਦੀਨ ਨਾਸ਼ਕ ਆਪਾਂ ਜਿਹੜੇ ਹੈਗੇ ਉਹ ਸਪਰੇਅ ਨਹੀਂ ਕਰਨੀ ਗੀ। ਦੂਸਰੇ ਨੰਬਰ ਤੇ ਜ਼ਰੂਰਤ ਅਨੁਸਾਰ ਜਿਵੇਂ ਹੁਣ ਪਾਣੀ ਕਿਸਾਨ ਵੀਰ ਲਾ ਰਹੇ ਆ, ਅਗਲੇ ਦਿਨਾਂ 'ਚ ਮੌਸਮ ਵੀ ਵਿਗੜਨ ਦੀ ਸੰਭਾਵਨਾ ਹੈਗੀ ਆ ਤੇ ਮੌਸਮ ਦੇ ਅਨੁਸਾਰ ਕਣਕ ਨੂੰ ਪਾਣੀ ਲਾਉਣਾ ਗੋਭ ਦੇ ਸਮੇਂ ਜ਼ਰੂਰੀ ਹੁੰਦਾ, ਪਰ ਮੌਸਮ ਦੋ ਚਾਰ ਦਿਨ ਦੇਖ ਕੇ ਤੇ ਫੇਰ ਜ਼ਰੂਰਤ ਅਨੁਸਾਰ ਪਾਣੀ ਲਾਇਆ ਜਾਵੇ, ਕਿਉਂਕਿ ਦੋ ਚਾਰ ਦਿਨਾਂ 'ਚ ਹੋ ਸਕਦਾ ਕੋਈ ਮੌਸਮ ਚੇਂਜ ਆਵੇ। ਧੁੱਪ ਆ ਜਿਹੜੀ ਉਹ ਦਿਨੇ ਟੈਂਪਰੇਚਰ ਆ ਜਿਹੜਾ ਉਹ ਵੀਹ ਡਿਗਰੀ ਦੇ ਨੇੜ ਤੇੜ ਜਾਣ ਲੱਗ ਪਿਆ, ਤੇ ਜੇ ਮੀਂਹ ਪੈਂਦਾ ਤਾਂ ਉਹ ਲਗਾਤਾਰ ਜਿਹੜੀ ਠੰਡ ਚੱਲੂਗੀ ਜੇ ਦੋ ਕੁ ਮੀਂਹ ਟੁੱਟਵੇਂ ਪੈਂਦੇ ਆ, ਤੇ ਨਹੀਂ ਤਾਂ ਜਦੋਂ ਹੀ ਧੁੱਪਾਂ ਸਟਾਰਟ ਹੁੰਦੀਆਂ ਤੇ ਤਾਪਮਾਨ ਜਿਹੜਾ ਹੈਗਾ ਉਹ ਇੱਕਦਮ ਸ਼ੂਟ ਅਪ ਕਰੂਗਾ। ਇਹਦੇ ਸੰਭਾਵਨਾਵਾਂ ਇਹਦੀਆਂ ਹੈਗੀਆਂ, ਕਿਉਂਕਿ ਮੀਂਹ ਦੇ ਨਾਲ ਜਿਹੜੀ ਠੰਡ ਆ ਉਹ ਅੱਗੇ ਜਾਣੀ ਆ, ਕਿਉਂਕਿ ਠੰਡ ਆ ਜਿਹੜੀ ਉਹ ਤਕਰੀਬਨ ਤਕਰੀਬਨ ਮਾਰਚ ਦੇ ਮਹੀਨੇ ਤੱਕ ਜਾਣੀ ਚਾਹੀਦੀ ਆ। ਤਾਪਮਾਨ ਜਿਹੜਾ ਸਵੇਰ ਸ਼ਾਮ ਦਾ ਪੂਰਾ ਲੋ ਹੋਣਾ ਚਾਹੀਦਾ ਜੇ ਦਾਣਾ ਜਿਹੜਾ ਹੈਗਾ ਆਪਾਂ ਨੂੰ ਵਜਨਦਾਰ ਚਾਹੀਦਾ ਜਾਂ ਕਣਕ ਦਾ ਜਿਹੜਾ ਹੈਗਾ ਦਾਣਾ ਪਿਚਕੇ ਨਾ, ਤਾਂ ਉਹਦੇ ਵਾਸਤੇ ਤੁਹਾਨੂੰ ਜਿਹੜੀ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਦੀ ਜ਼ਰੂਰਤ ਹੈ। ਸਪਰੇਅ ਦੀ ਸਿਫਾਰਸ਼ ਵੀ ਹੈਗੀ ਆ, ਦੋ ਪਰਸੈਂਟ ਤੱਕ ਤੁਸੀਂ ਸਪਰੇਅ ਕਰ ਸਕਦੇ ਆ। ਆਹ ਜਿਹੜਾ ਹੈਗਾ ਸਿੱਟਾ ਜਿਹੜਾ ਬਣ ਰਿਹਾ ਤਾਂ ਇਹਨੂੰ ਜਿਹੜੀ ਤਾਕਤ ਮਿਲਦੀ, ਇਹਨੂੰ ਬਲ ਮਿਲਦਾ, ਪਲੱਸ ਬੋਰੋਨ ਦੀ ਤੁਸੀਂ ਸਪਰੇਅ ਕਰਦੇ ਆ, ਪੋਲਨ ਗ੍ਰੇਨ ਨੂੰ ਸਟਰੈਂਥ ਮਿਲਦੀ ਹੈ। ਤੇ ਇੱਕ ਗੱਲ ਦਾ ਖਾਸ ਖਿਆਲ ਰੱਖਣਾ, ਜਿਹੜੀ ਤੱਤਾਂ ਵਾਲੀਆਂ ਸਪਰੇਆਂ ਤੁਸੀਂ ਕਰ ਚੁੱਕੇ ਆ, ਇਸ ਟਾਈਮ ਜੇ ਨਦੀਨਨਾਸ਼ਕ ਸਪਰੇਅ ਕਰੋਗੇ ਸਿੱਧਾ ਸਿੱਧਾ ਇਹ ਤੇ ਅਸਰ ਪੈਣਾ ਆ ਜਿਹੜਾ ਸਿੱਟਾ ਜਿਹੜਾ ਹੈਗਾ ਬਣ ਰਿਹਾ ਹੈਗਾ ਉਹਦੇ ਵਿੱਚ। ਤੇ ਜੇ ਤੁਸੀਂ ਜਿੰਕ ਕੰਟੈਂਟ ਦਾਣਿਆਂ 'ਚ ਵਧਾਉਣ ਵਾਸਤੇ ਸਪਰੇਅ ਕਰਨੀ ਆ ਤਾਂ ਫਿਰ ਤੁਸੀਂ ਇੱਕ ਕਿਲੋ ਜਿੰਕ ਸਲਫੇਟ ਇੱਕੀ ਪਰਸੈਂਟ ਤੇ ਗਲੇ ਵਾਲੀ ਕਲੀ ਦਾ ਪਾਣੀ ਉਹ ਤੁਸੀਂ ਸਪਰੇਅ ਕਰ ਸਕਦੇ ਆ, ਤੇ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਤੇ ਬੋਰਨ ਉਹ ਵੱਖਰਾ ਸਪਰੇਅ ਕਰ ਸਕਦੇ ਆ। ਮੈਂਗਨੀਜ਼ ਆ ਤੱਤ ਆ ਜਿਹੜਾ ਉਹ ਫਟਾਰੇ ਟਾਈਮ ਜਾਂ ਪਹਿਲੇ ਪਾਣੀ ਤੋਂ ਪਹਿਲਾਂ ਕੋਰ ਤੇ, ਤੇ ਉਦੋਂ ਬਾਅਦ ਇੱਕ ਦੋ ਸਪਰੇਆਂ ਪਹਿਲੇ ਪਾਣੀ ਤੋਂ ਬਾਅਦ ਉਹਦੀ ਜ਼ਰੂਰਤ ਹੁੰਦੀ ਆ, ਉਦੋਂ ਬਹੁਤ ਫਾਇਦੇਮੰਦ ਹੁੰਦਾ। ਹੁਣ ਜਿੱਥੇ ਵੀ ਤੁਹਾਡੇ ਕਣਕ ਦੇ ਵਿੱਚ ਮੈਂਗਨੀਜ਼ ਦੀ ਘਾਟ ਦੀਆਂ ਨਿਸ਼ਾਨੀਆਂ ਦਿਸਣਗੀਆਂ, ਉੱਥੇ ਤੁਹਾਡਾ ਦੋ ਚਾਰ ਪੰਜ ਮਣ ਤੱਕ ਦਾ ਫਰਕ ਜਿਹੜਾ ਝਾੜ ਦਾ ਉਹ ਰਹਿਣ ਦੇ ਅਸਾਰ ਰਹਿੰਦੇ ਆ। ਪਰ ਨਦੀਨ ਨਾਸ਼ਕ ਬਿਲਕੁਲ ਨਹੀਂ ਕਰਨਾ, ਖੁਰਾਕੀ ਤੱਤਾਂ ਵਾਲੀਆਂ ਸਪਰੇਆਂ ਕਰੋ। ਜਿਹੜੇ ਮਿਕਸਚਰ ਵਗੈਰਾ ਕਿਸਾਨ ਵੀਰ ਕਰ ਰਹੇ ਆ ਉਹ ਤੋਂ ਗੁਰੇਜ਼ ਕਰੋ, ਜਿਹੜੇ ਸ਼ੁੱਧ ਤੱਤ ਆ ਜਿਵੇਂ ਕਿ ਤੇਰਾਂ ਜ਼ੀਰੋ ਪੰਤਾਲੀ ਦੀ ਸਿਫਾਰਸ਼ ਹੈ ਉਹਦੀ ਸਪਰੇਅ ਕਰੋ, ਤੇ ਪਾਣੀ ਮੌਸਮ ਅਨੁਸਾਰ ਦੇਖ ਕੇ ਜਿਹੜਾ ਹੈਗਾ ਉਹ ਜ਼ਰੂਰ ਲਾਓ। ਫਸਲ ਦਾ ਲਗਾਤਾਰ ਨਿਰੀਖਣ, ਆਪਦੇ ਫਸਲ ਦੇ ਵਿੱਚ ਡੇਲੀ ਗੇੜਾ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਵੇਂ ਹੀ ਥੋੜ੍ਹਾ ਜਿਹਾ ਤਾਪਮਾਨ ਜਿਵੇਂ ਹੁਣ ਰਾਤ ਦਾ ਡਾਊਨ ਜਾਂਦਾ, ਜਿਹਦੇ ਧੁੱਪਾਂ ਲੱਗਣਗੀਆਂ, ਤੇ ਜਿੱਥੇ ਕਈ ਵਾਰ ਕਿਸਾਨ ਵੀਰ ਜਿਹੜੇ ਉਹ ਗੋਭ ਸਮੇਂ ਉੱਲੀ ਨਾਸ਼ਕ ਨਹੀਂ ਸਪਰੇਅ ਕਰਦੇ, ਉੱਥੇ ਫੰਗਸ ਸਪੋਰ ਕਈ ਵਾਰ ਜਰਮੀਨੇਟ ਕਰ ਜਾਂਦੇ ਆ, ਤੇ ਉੱਲੀ ਰੋਗ ਦਾ ਜਿਹੜਾ ਖਾਸ ਤੌਰ ਤੇ ਖਿਆਲ ਰੱਖਣਾ, ਨਹੀਂ ਤਾਂ ਉੱਲੀ ਰੋਗ ਕਰਕੇ ਵੀ ਜਿਹੜਾ ਝਾੜ ਤੇ ਕਾਫੀ ਫਰਕ ਪੈ ਜਾਂਦਾ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।